ਰਾਜੂ ਪਹਿਲਵਾਨ ਜੀ।
ਵਾਹ ਵਾਹ ਵੀ ਵਾਹ ਬਾਈ, ਤਾੜੀਆਂ ਤੂੜੀਆਂ ਲਾ ਲਓ ਜੇ ਆਨੰਦ ਆਉਂਦਾ ਕੁਸ਼ਤੀ ਦਾ। ਇਹ ਗੌਰਵ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਜਿਨ੍ਹਾਂ ਵੀਰਾਂ ਨੇ ਪਹਿਲਵਾਨ ਦੇ ਮਾਣ ਕੀਤੇ ਆ, ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ ਤਿਲ ਫੁੱਲ ਯੋਗਦਾਨ ਪਾਇਆ ਹੈ। ਸਾਰੇ ਵੀਰਾਂ ਦਾ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਧੰਨਵਾਦ ਕਰਦੇ ਆ। ਪਰ ਇਸ ਸਮੇਂ ਗੌਰਵ ਮਾਛੀਵਾੜੇ ਦੀ ਧਰਤੀ ਦਾ ਉੱਪਰਲੇ ਪਾਸੇ ਹੈ। ਕਹਿੰਦਾ ਹੁੰਦਾ ਨਹੀਂ ਕੋਈ ਸ਼ਾਰਟਕਟ ਕਾਮਯਾਬੀ ਦਾ, ਉਹ ਪੌੜੀਆਂ ਦੇ ਮੰਜ਼ਲਾਂ।
ਬੱਲੇ ਬੱਲੇ,
ਆਓ, ਇਹ ਗੌਰਵ ਹੈ ਮਾਛੀਵਾੜੇ ਦੀ ਧਰਤੀ ਦਾ, ਗੌਰਵ ਹੈ।
ਇਹ ਗੌਰਵ ਹੈ, ਇਹ ਗੌਰਵ ਪਹਿਲਵਾਨ ਮਾਛੀਵਾੜਾ, ਇਹ ਗੌਰਵ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਵਾਰ ਆਓ ਜੀ ਪ੍ਰਬੰਧਕਾਂ ਨੂੰ, ਮਨਿੰਦਰ ਵੀਰੇ ਮਾੜਾ, ਬਲਜੀਤ ਸਿੰਘ ਜੀ
ਵਾਹ ਜੀ ਵਾਹ, ਇਹ ਗੌਰਵ ਹੈ ਮਾਛੀਵਾੜੀ ਦੀ ਧਰਤੀ ਦਾ।
ਮਾੜਾ ਮੇਰੇ ਕੋਲ ਨੂੰ ਆ ਜਾਓ।
ਦਲਜੀਤ ਪਹਿਲਵਾਨ ਦਾ ਝੰਡਾ ਹੈ ਪੱਠਾ।
ਬ- ਬ- ਰਾਜਕੁਮਾਰ।